ਆਲੇ ਦੁਆਲੇ ਸਾਰੇ ਕਿਸਾਨ ਲਾਉਂਦੇ ਝੋਨਾ, ਪਰ ਆਹ ਬੰਦੇ ਅੱਧਾ ਕਿੱਲਾ ਛੱਡੀ ਬੈਠੇ ਵੀ ਕਹਿੰਦੇ ਇਹ 'ਚ ਅਸੀਂ ਵੱਖਰੀ ਫਸਲ ਬੀਜਾਂਗੇ, ਵੀ ਦੁਨੀਆ ਨਾਲੋਂ ਵੱਖਰੀ, ਵੀ ਜਿਹੜੀ ਆਸੇ-ਪਾਸੇ ਤੇ ਕੋਈ ਵੀ ਕਿਸਾਨ ਨਹੀਂ ਬੀਜਦਾ। ਅਸੀਂ ਤਾਂ ਬਾਈ ਸਾਰੇ ਲਾਉਣੇ ਝੋਨਾ ਇੱਥੇ, ਆਲੇ ਦੁਆਲੇ ਸਾਰੇ ਦੇ ਕਿਤੇ ਦੇਖ ਲਓ ਵੀ ਝੋਨਾ ਹੀ ਝੋਨਾ ਹੈ। ਤੁਸੀਂ ਕਿਹੜੀ ਫਸਲ ਲਾਉਂਗੇ ਬਾਈ?
ਬਈ ਆਪਾਂ ਸਾਰੇ ਪਿੰਡ ਨਾਲੋਂ ਨਾ ਵੱਖਰੀ ਫਸਲ ਲਾਵਾਂਗੇ। ਅੱਛਾ। ਵੀ ਜਿਹੜੀ ਆ ਮਤਲਬ ਆਪਣੇ ਝੋਨੇ ਨਾਲੋਂ ਫਾਇਦੇਮੰਦ ਰਹੂਗੀ, ਨਾਲੇ ਵੀ ਪਾਣੀ ਬਚਾਊਗੀ।
ਵੀ ਜ਼ਮੀਨ ਵਾਸਤੇ ਵੀ ਸਹੀ।
ਹਾਂ, ਜ਼ਮੀਨ ਵਾਸਤੇ ਬਹੁਤ।
ਦੇਖਣ 'ਚ ਵੀ ਸੋਹਣੀ ਲੱਗੂਗੀ ਬਈ ਚਾਰ
ਅੱਛਾ।
ਵੀ ਆਪਾਂ ਹੁਣ ਮੌਕੇ ਤੇ ਆਪਾਂ ਰਿਜ਼ਲਟ ਕੱਢ ਕੇ ਫੇਰ ਲੋਕਾਂ ਨੂੰ ਦੱਸਾਂਗੇ ਵੀ ਤੁਸੀਂ ਆਹ ਫਸਲ ਲਗਾਓ ਜਾਂ ਨਾ ਲਗਾਓ।
ਨਾ ਹੁਣ ਸਾਨੂੰ ਦੱਸ ਦਿਓ ਯਾਰ ਵੀ ਹੋਰ ਨੂੰ ਵੀ ਪਤਾ ਲੱਗ ਜੂ ਵੀ ਅਸੀਂ ਵੀ ਬੀਜ ਲਾਂਗੇ।
ਨਾ ਬਈ, ਪਹਿਲਾਂ ਨਹੀਂ ਪਤਾ ਕੀ ਆਪਣੇ ਵਿੱਚ ਲਾ ਕੇ ਕੋਈ ਹੋਰ ਨੁਕਸਾਨ ਕਰ ਲੇ, ਹੋਰ ਕਿਸਾਨ ਭਰਾ ਦਾ ਨੁਕਸਾਨ ਹੋ ਜੇ।
ਵੀ ਤੁਸੀਂ ਟ੍ਰਾਇਲ ਹੀ ਦੇਖੋਗੇ।
ਹਾਂ, ਆਪਾਂ ਟ੍ਰਾਇਲ ਕੱਢ ਕੇ, ਨਿਚੋੜ ਕੱਢ ਕੇ ਫੇਰ ਤਾਂ ਇਹ ਵੀ ਫਾਇਦਾ, ਜੇ ਆਪਾਂ ਨੂੰ ਫਾਇਦਾ ਲੱਗਿਆ, ਆਪਾਂ ਮਤਲਬ ਹੁਣ ਐਤਕੀ ਅੱਧਾ ਕਿੱਲਾ ਲਾਇਆ, ਵੀ ਮਤਲਬ ਜਦੋਂ ਆਪਾਂ ਨੂੰ ਫਾਇਦਾ ਮਿਲ ਗਿਆ ਵੀ ਕਿੰਨੇ ਸਾਲ ਬਾਅਦ, ਫਿਰ ਆਪਾਂ ਸਾਰੀ ਹੀ ਲਾ ਦਾਂਗੇ।
ਇਹ ਬੰਦੇ ਇਹ ਦਾ ਟ੍ਰਾਇਲ ਦੇਖ ਰਹੇ ਨੇ ਵੀ ਅੱਧੇ ਕਿੱਲੇ ਤੇ, ਫੇਰ ਕਹਿੰਦੇ ਦੱਸਾਂਗੇ ਵੀ ਫਾਇਦਾ ਹੁੰਦਾ ਹੋਇਆ ਜੇ ਤਾਂ ਦੱਸਾਂਗੇ।
ਹਾਂਜੀ।
ਇਹ ਵੀ ਗੱਲ ਸਹੀ ਹੈ ਵੀ ਕੋਈ ਪਿੱਛੇ ਲੱਗ ਕੇ ਨੁਕਸਾਨ ਕਰਵਾ ਲੇ, ਪਹਿਲੀ ਦੱਸਤਾ। ਹਜੇ ਤਾਂ ਝੋਨਾ ਹੀ ਲਾਉਂਦੇ, ਚਲੋ ਜੇ ਇਹ ਚੀਜ਼ ਕਾਮਯਾਬ ਹੋਈ ਫਿਰ ਆਪਾਂ ਵੀਡੀਓ ਵੀ ਪਾਵਾਂਗੇ।
ਫਿਰ ਜ਼ਰੂਰ ਦੱਸਾਂਗੇ।